ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਟੋਰੀ ਦੇ ਵਿੱਚ ਗੱਲ ਕਰਾਂਗੇ ਦੁੱਖ ਤੇ ਸੁੱਖ ਬਾਰੇ। ਉਸ ਤੋਂ ਪਹਿਲਾਂ ਮੈਂ ਇਹੀ ਕਹਾਂਗੀ ਕਿ ਹੱਸ ਕੇ ਦਿਨ ਲੰਘਾਇਆ ਕਰੋ, ਦਿਨ ਔਖੇ ਤਾਂ ਆਪੇ ਹੀ ਰਵਾ ਜਾਂਦੇ ਨੇ। ਹੱਸ ਕੇ ਦਿਨ ਲੰਘਾਇਆ ਕਰੋ, ਦਿਨ ਔਖੇ ਤਾਂ ਆਪੇ ਹੀ ਰਵਾ ਜਾਂਦੇ ਨੇ। ਰੋਂਦੇ ਨੂੰ ਹਸਾਉਣਾ ਸੌਖਾ ਰੱਖੀਂ ਮਾਲਕਾ, ਰੋਂਦੇ ਤੇ ਹੱਸਣ ਤਾਂ ਲੋਕ ਆਪੇ ਹੀ ਆ ਜਾਂਦੇ ਨੇ। ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰ ਰਹੇ ਹਾਂ ਦੁੱਖ ਤੇ ਸੁੱਖ ਬਾਰੇ। ਦੁੱਖ ਤੇ ਸੁੱਖ ਜ਼ਿੰਦਗੀ ਦਾ ਹਿੱਸਾ ਨੇ। ਜਿਵੇਂ ਰਾਤ ਤੋਂ ਬਾਅਦ ਸਵੇਰਾ ਹੁੰਦਾ ਹੈ, ਉਵੇਂ ਹੀ ਦੁੱਖ ਤੋਂ ਬਾਅਦ ਸੁੱਖਾਂ ਦਾ ਆਉਣਾ ਲਾਜ਼ਮੀ ਹੈ। ਜ਼ਿੰਦਗੀ ਦੇ ਵਿੱਚ ਮੈਂ ਵੀ ਆਪਣੀ ਲਾਈਫ ਦੇ ਵਿੱਚ ਦੁੱਖ ਤੇ ਸੁੱਖ ਦੋਨਾਂ ਨੂੰ ਮਹਿਸੂਸ ਕੀਤਾ। ਸਾਡੀ ਜ਼ਿੰਦਗੀ ਐਵੇਂ ਹੀ ਚੱਲਦੀ ਹੈ। ਜਿਵੇਂ ਕਿ ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਮੈਂ ਵੀ ਆਪਣੀ ਛੋਟੀ ਜਿਹੀ ਉਮਰ ਵਿੱਚ ਆਪਣੀ ਮਾਂ ਦੇ ਜਾਣ ਦਾ ਦੁੱਖ ਸਹਿਣ ਕੀਤਾ, ਪਰ ਇਸ ਦਾ ਮਤਲਬ ਇਹ ਨਹੀਂ ਕਿ ਲਾਈਫ ਦੇ ਵਿੱਚ ਸੁੱਖ ਨਹੀਂ ਆਇਆ। ਉਹ ਜੋ ਦੁੱਖ ਦਾ ਸਮਾਂ ਸੀ, ਉਹ ਲੰਘ ਗਿਆ, ਪਰ ਉਹ ਸਮਾਂ ਨਹੀਂ ਭੁੱਲਦਾ। ਸੁੱਖ ਵੀ ਲਾਈਫ ਦੇ ਵਿੱਚ ਆਏ, ਜਿਨ੍ਹਾਂ ਨੂੰ ਮੈਂ ਖੁੱਲ੍ਹ ਕੇ ਮਾਣਿਆ। ਤੁਹਾਨੂੰ ਵੀ ਦੁੱਖ ਦਾ ਮੁਕਾਬਲਾ ਕਰਨਾ ਆਉਣਾ ਚਾਹੀਦਾ। ਜਦੋਂ ਪਰਮਾਤਮਾ ਸੁੱਖ ਤੇ ਖੁਸ਼ੀ ਬਖਸ਼ਦਾ, ਉਸ ਨੂੰ ਚੰਗੀ ਤਰ੍ਹਾਂ ਮਾਣੋ। ਜ਼ਿੰਦਗੀ ਦੇ ਵਿੱਚ ਜੋ ਨਹੀਂ ਮਿਲ ਰਿਹਾ, ਉਸ ਦੇ ਪਿੱਛੇ ਨਾ ਲੱਗੇ ਰਹੋ, ਅੱਗੇ ਵਧੋ। ਉਸ ਤੋਂ ਬਿਨਾਂ ਵੀ ਲਾਈਫ ਦੇ ਵਿੱਚ ਬਹੁਤ ਕੁਝ ਹੈ। ਜ਼ਿੰਦਗੀ ਦੇ ਵਿੱਚ ਜੋ ਰੋਲ ਸਾਨੂੰ ਪਰਮਾਤਮਾ ਨੇ ਦਿੱਤਾ ਹੈ, ਉਸ ਨੂੰ ਚੰਗੀ ਤਰ੍ਹਾਂ ਨਿਭਾਓ। ਲਾਈਫ ਹੈ ਜੋ, ਉਹ ਇੱਕ ਫਿਲਮ ਦੀ ਸਟੋਰੀ ਦੀ ਤਰ੍ਹਾਂ ਹੈ, ਜਿਸ ਦੇ ਵਿੱਚ ਪਰਮਾਤਮਾ ਨੇ ਸਾਨੂੰ ਸਾਰਿਆਂ ਨੂੰ ਇੱਕ ਰੋਲ ਦਿੱਤਾ ਹੈ, ਉਸ ਨੂੰ ਚੰਗੀ ਤਰ੍ਹਾਂ ਤੇ ਇਮਾਨਦਾਰੀ ਦੇ ਨਾਲ ਨਿਭਾਓ। ਬਹੁਤ ਲੋਕ ਹੁੰਦੇ ਨੇ ਜੋ ਇਸ ਦੁਨੀਆ ਦੇ ਵਿੱਚ ਜੋ ਇੱਕ ਚੀਜ਼ ਪਾਉਣ ਦੇ ਲਈ ਸਾਰੀ ਜ਼ਿੰਦਗੀ ਲੰਘਾ ਦਿੰਦੇ ਨੇ, ਪਰ ਜ਼ਿੰਦਗੀ ਮਿਲਦੀ ਹੈ ਤੇ ਫਿਰ ਖਤਮ ਹੋ ਜਾਂਦੀ ਹੈ। ਇਸ ਤਰ੍ਹਾਂ ਨਾ ਕਰੋ, ਉਸ ਨੂੰ ਛੱਡ ਕੇ ਅੱਗੇ ਵਧੋ। ਮਾਂ ਦੇ ਪਿਆਰ ਦਾ ਜ਼ਿਕਰ ਮੈਂ ਆਪਣੀ ਸਟੋਰੀ ਦੇ ਵਿੱਚ ਰੋਜ਼ ਕਰਦੀ ਹਾਂ। ਉਸ ਨਾਲ ਮੈਨੂੰ ਸਕੂਨ ਮਿਲਦਾ ਹੈ, ਇੰਝ ਲੱਗਦਾ ਹੈ ਜਿਵੇਂ ਕਿ ਉਹ ਮੇਰੇ ਨਾਲ ਹੈ। ਅੱਗੇ ਮੈਂ ਇਹੀ ਕਹਾਂਗੀ ਕਿ ਸੁੱਖ ਦੇ ਦਿਨ ਲਾਈਫ ਦੇ ਵਿੱਚ ਆਉਂਦੇ ਨੇ, ਹੱਸ ਕੇ ਲੰਘਾਇਆ ਕਰੋ। ਤੇ ਹੁਣ ਮੈਂ ਜਦ ਵੀ ਆਪਣੇ ਘਰ ਜਾਂਦੀ ਹਾਂ ਤਾਂ ਇਹੀ ਅਰਦਾਸ ਕਰਦੀ ਹਾਂ ਕਿ ਉਸ ਘਰ ਵਿੱਚ ਹਮੇਸ਼ਾ ਖੁਸ਼ੀਆਂ ਰਹਿਣ। ਮੇਰੇ ਅੰਮੜੀ ਜਾਏ ਨੂੰ ਲੰਮੀਆਂ ਉਮਰਾਂ ਬਖਸ਼ੀਂ ਮਾਲਕਾ। ਉਸ ਦੇ ਮਾਸੂਮ ਅਤੇ ਨਿਰਸਵਾਰਥ ਜਿਹੇ ਚਿਹਰੇ ਨੂੰ ਦੇਖ ਕੇ ਹਮੇਸ਼ਾ ਦੁਆਵਾਂ ਹੀ ਨਿਕਲਦੀਆਂ ਨੇ। ਅੰਤ ਵਿੱਚ ਮੈਂ ਇਹੀ ਕਹਾਂਗੀ ਕਿ ਦੁੱਖ ਤੇ ਸੁੱਖ ਲਾਈਫ ਦਾ ਪਾਰਟ ਨੇ, ਹਮੇਸ਼ਾ ਖੁਸ਼ ਰਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ ਜੀ।